ਜਿਸ ਯੋਧੇ ਨੂੰ ਇੱਥੇ ਯਾਦ ਕਰਨ ਆਉਂਦੇ ਆ, ਉਹਦੀ ਕੁਰਬਾਨੀ ਦਾ ਕੋਈ ਮੁੱਲ ਹੀ ਨਹੀਂ ਪਾਇਆ ਜਾ ਸਕਦਾ ਦੁਨੀਆ ਦੀ ਕਿਸੇ ਕਰੰਸੀ 'ਚ। ਇਹ ਜਿਹੜਾ ਵਿਰਾਸਤੀ ਕੰਪਲੈਕਸ ਹੈ, ਇਕਵੰਜਾ ਕਰੋੜ ਸੱਤਰ ਲੱਖ ਰੁਪਏ ਦੀ ਲਾਗਤ ਨਾਲ ਬਣੂਗਾ। ਟੋਟਲ ਨੌਂ ਮਹੀਨਿਆਂ ਦੇ ਵਿੱਚ ਇਹ ਪ੍ਰੋਜੈਕਟ ਪੂਰਾ ਹੋ ਜਾਊਗਾ। ਸੱਤ ਸੌ ਕੁਰਸੀਆਂ ਦਾ ਬਹੁਤ ਸ਼ਾਨਦਾਰ ਐਡੀਟੋਰੀਅਮ, ਵਿਰਾਸਤੀ ਲਾਂਘਾ ਹੋਊਗਾ। ਜੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਐਸੀਆਂ ਸ਼ਾਨਦਾਰ ਅਜਾਇਬ ਘਰ, ਕੰਪਲੈਕਸ, ਵਿਰਾਸਤੀ ਸਟਰੀਟਾਂ ਬਣਾਈਏ ਕਿ ਜਾਂਦੇ ਹੋਏ ਲੋਕ ਇੱਥੇ ਖੜ੍ਹ ਕੇ ਜਾਣ ਤੇ ਦੇਖ ਕੇ ਜਾਣ ਕਿ ਦੇਸ਼ ਦੀ ਆਜ਼ਾਦੀ ਦੀ ਜਿਹੜੀ ਚਿਣਗ ਸੀ, ਉਹ ਇੱਥੋਂ ਭੜਕੀ ਸੀ। ਇਸ ਪਿੰਡ ਦੇ ਬੱਚੇ ਨੇ ਦੇਸ਼ ਦੀ ਆਜ਼ਾਦੀ ਦੀ ਚਿਣਗ ਭੜਕਾਈ ਸੀ। ਇਹ ਆਜ਼ਾਦੀ ਕੋਈ ਰਿਉੜੀਆਂ ਵੱਟੇ ਨਹੀਂ ਮਿਲੀ, ਇਹ ਆਜ਼ਾਦੀ ਕਿਸੇ ਨੇ ਸਾਨੂੰ ਭੀਖ 'ਚ ਨਹੀਂ ਦਿੱਤੀ। ਇਹ ਆਜ਼ਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੁੱਤਾਂ ਨੂੰ ਫਾਂਸੀ ਚੜ੍ਹਾ ਕੇ ਫੇਰ ਆਜ਼ਾਦੀ ਲਈ ਹੈ। ਭਗਤ ਸਿੰਘ ਨੂੰ ਹਮੇਸ਼ਾ ਇਹੀ ਰਹਿੰਦਾ ਸੀ, ਉਹਨਾਂ ਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਆਜ਼ਾਦ ਨਹੀਂ ਹੋਣਾ। ਕਹਿੰਦੇ ਆਜ਼ਾਦੀ ਤਾਂ ਆਉਣੀ ਆਉਣੀ ਹੈ। ਚਿੰਤਾ ਬਸ ਇਸ ਗੱਲ ਦੀ ਸੀ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਆਜ਼ਾਦੀ ਹਜੇ ਆਮ ਲੋਕਾਂ ਦੇ ਘਰਾਂ 'ਚ ਨਹੀਂ ਪਹੁੰਚੀ, ਅਸੀਂ ਉਸੇ ਮਿਸ਼ਨ ਤੇ ਲੱਗੇ ਹੋਏ ਹਾਂ। ਭਗਤ ਸਿਆਂ, ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਉਦੋਂ ਪਹੁੰਚੂਗੀ ਜਿੱਦੇ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗੇ ਲੋਕਾਂ ਦੇ, ਜਿਹਦੇ ਥਾਣਿਆਂ ਦੇ ਵਿੱਚ ਬਿਨਾਂ ਸਿਫਾਰਿਸ਼ ਤੋਂ ਕੰਮ ਹੋਣ ਲੱਗੇ ਲੋਕਾਂ ਦੇ, ਜਿਹਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਕ ਅਫਸਰ ਬਣਨ ਲੱਗੇ, ਆਜ਼ਾਦੀ ਉੱਦੇ ਪਹੁੰਚੂਗੀ ਆਪਣੇ ਕੋਲੇ।